ਦੋਵੇਂ ਫੌਜੀ ਵਾਲ-ਵਾਲ ਬਚੇ ਨੇ। ਪਿੰਡ ਬੇਗੂਵਾਲਾ ਦੇ ਨੇੜੇ ਫੌਜੀ ਜਵਾਨਾਂ ਦੀ ਦਰਅਸਲ ਟ੍ਰੇਨਿੰਗ ਚੱਲ ਰਹੀ ਸੀ। ਸ਼ੱਕੀ ਕਾਰ ਦਿਖਣ ਤੇ ਦੋਵੇਂ ਜਵਾਨਾਂ ਨੇ ਜਦੋਂ ਕਾਰ ਨੂੰ ਰੋਕਿਆ ਤਾਂ ਸ਼ੱਕੀ ਕਾਰ ਸਵਾਰਾਂ ਨੇ ਜਵਾਨਾਂ ਤੇ ਪਿਸਤੌਲ ਤਾਣ ਦਿੱਤੀ। ਫੌਜੀ ਜਵਾਨਾਂ ਦੀ ਕਾਰ ਤੇ ਫਾਇਰਿੰਗ ਕਰ ਦਿੱਤੀ ਗਈ। ਜਵਾਨਾਂ ਦੀ ਕਾਰ ਦੀ ਚਾਬੀ ਲੈ ਕੇ ਹਮਲਾਵਰ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਕਮਾਂਡਿੰਗ ਅਫਸਰ ਦੀ ਸ਼ਿਕਾਇਤ ਤੇ ਫਿਲਹਾਲ ਪੁਲਿਸ ਦੇ ਵੱਲੋਂ FIR ਦਰਜ ਕਰ ਲਈ ਗਈ ਹੈ। ਪੁਲਿਸ ਨੇ ਅਣਪਛਾਤਿਆਂ ਦੇ ਖਿਲਾਫ ਕੇਸ ਦਰਜ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਫਰੀਦਕੋਟ ਦੇ ਪਿੰਡ ਬੇਗੂਵਾਲਾ ਦੇ ਨੇੜੇ ਫੌਜੀ ਜਵਾਨਾਂ ਦੀ ਟ੍ਰੇਨਿੰਗ ਚੱਲ ਰਹੀ ਸੀ। ਦੋਵੇਂ ਫੌਜੀ ਸਿਵਲ ਵਰਦੀ ਦੇ ਵਿੱਚ ਇਨਵਿਜੀਲੇਟਰ ਦੇ ਤੌਰ ਤੇ ਤਾਇਨਾਤ ਸਨ ਤੇ ਕਾਰ ਤੇ ਵਾਪਸ ਆ ਰਹੇ ਸਨ। ਇਸੇ ਦੌਰਾਨ ਰਾਤ ਦੇ ਕਰੀਬ 1 ਵਜੇ ਇੱਕ ਸ਼ੱਕੀ ਕਾਰ ਉੱਥੋਂ ਲੰਘ ਰਹੀ ਸੀ, ਜਿਸ ਨੂੰ ਕਿ ਰੋਕਣ ਤੇ ਬਦਮਾਸ਼ਾਂ ਨੇ ਜਵਾਨਾਂ ਤੇ ਹੀ ਫਾਇਰਿੰਗ ਕਰ ਦਿੱਤੀ। ਤਾਂ ਫਰੀਦਕੋਟ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ, ਜਿੱਥੇ ਕਿ ਦੋ ਫੌਜੀ ਜਵਾਨਾਂ ਨੂੰ ਬਦਮਾਸ਼ਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਉਸ ਕਾਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਕਾਰ ਤੇ ਗੋਲੀਆਂ ਲੱਗੀਆਂ, ਗੋਲੀ ਦੇ ਨਿਸ਼ਾਨ ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ। ਦਰਅਸਲ ਫਰੀਦਕੋਟ ਦੇ ਪਿੰਡ ਬੇਗੂਵਾਲਾ ਦੇ ਵਿੱਚ ਕਾਰ ਸਵਾਰ ਫੌਜੀ ਜਵਾਨਾਂ ਤੇ ਫਾਇਰਿੰਗ ਕੀਤੀ ਗਈ ਹੈ ਬਦਮਾਸ਼ਾਂ ਦੇ ਵੱਲੋਂ। ਕਾਰ ਸਵਾਰ ਬਦਮਾਸ਼ਾਂ ਨੇ ਸ਼ਰੇਆਮ ਗੋਲੀਆਂ ਚਲਾਈਆਂ ਨੇ। ਅਤੇ ਇਸ ਘਟਨਾ ਬਾਰੇ ਹੋਰ ਅਸੀਂ ਜਾਣਕਾਰੀ ਹੋਰ ਵੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਪੁਲਿਸ ਦੇ ਵੱਲੋਂ ਹੁਣ ਤੱਕ ਕੀ ਕੁਝ ਐਕਸ਼ਨ ਕੀਤਾ ਗਿਆ, ਸ਼ੁਰੂਆਤੀ ਕੀ ਜਾਣਕਾਰੀ ਸਾਹਮਣੇ ਹੈ। ਸਾਡੇ ਨਾਲ SPD Jasmeet Singh ਜੁੜ ਚੁੱਕੇ ਨੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ news18 Punjab ਤੇ। ਸਰ, ਪਹਿਲਾ ਤਾਂ ਸਵਾਲ ਇਹੀ ਹੈ ਕਿ ਆਖਰਕਾਰ ਇਹ ਕਦੋਂ ਦੀ ਇਹ ਪੂਰੀ ਘਟਨਾ ਹੈ, ਹੁਣ ਤੱਕ ਤੁਹਾਡੇ ਕੋਲ ਕੀ ਕੋਈ ਜਾਣਕਾਰੀ ਹੈ, ਕਦੋਂ ਤੁਹਾਡੇ ਕੋਲ ਇਹ ਪੂਰੀ ਸ਼ਿਕਾਇਤ ਪਹੁੰਚੀ ਜਿਸ ਦੇ ਬਾਅਦ ਇਹ ਐਕਸ਼ਨ ਕੀਤਾ ਗਿਆ?
ਇੱਦਾਂ ਜੀ, ਇਹ ਜਿਹੜੀ ਘਟਨਾ ਹੈਗੀ ਹੈ 1 ਤੇ 2 ਦੀ ਦਰਮਿਆਨੀ ਰਾਤ ਤਕਰੀਬਨ 12:30 ਵਜੇ ਦੀ ਇਹ ਘਟਨਾ ਇਹਨਾਂ ਨੇ ਦੱਸੀ ਹੈਗੀ ਹੈ ਸਾਨੂੰ।
ਜੀ।
ਤੇ ਸਾਡੇ ਕੋਲ ਇਹ ਜਾਣਕਾਰੀ ਫਿਰ ਕਿਉਂਕਿ ਜਿਹੜੇ ਫੌਜੀ ਇਨਵੋਲਵਡ ਸੀ, ਜਿਹੜੇ ਜਵਾਨ ਇਨਵੋਲਵਡ ਸੀ, ਉਹ ਪਹਿਲਾਂ ਉਹਨਾਂ ਨੇ ਆਪਣੀ ਯੂਨਿਟ 'ਚ ਦੱਸਿਆ, ਉਹ ਫਿਰ ਉਹਨਾਂ ਦੇ ਆਫੀਸਰ ਅਗਲੇ ਦਿਨ ਸਾਡੇ ਕੋਲ ਜਦੋਂ ਆਏ ਕੰਪਲੇਂਟ ਲੈ ਕੇ, ਤੇ ਅਸੀਂ ਤੁਰੰਤ ਸਾਡੇ ਤੇ ਮੇਰੇ SHO, DSP ਤੇ ਮੈਂ ਵੀ ਖੁਦ ਅਸੀਂ ਇਹਨਾਂ ਦੇ ਨਾਲ ਮੌਕੇ ਤੇ ਗਏ। ਉੱਥੇ ਜਾ ਕੇ ਸਾਰਾ ਕ੍ਰਾਈਮ ਸੀਨ ਜਿਹੜਾ ਦੇਖਿਆ, ਰੀਕ੍ਰੀਏਟ ਕੀਤਾ ਹੈਗਾ। ਤੇ ਫਿਰ ਇਹਨਾਂ ਦੇ ਬਿਆਨ ਤੇ ਅਸੀਂ ਇੱਕ ਇਹਨਾਂ ਨੇ ਸਾਨੂੰ ਜਿੱਦਾਂ ਜਿੱਦਾਂ ਦੱਸਿਆ ਕਿ 12:30 ਵਜੇ ਦਾ ਟਾਈਮ ਸੀ, ਇੱਕ ਚਿੱਟੇ ਰੰਗ ਦੀ ਜਿਹੜੀ ਗੱਡੀ ਹੈਗੀ ਸੀ, ਇਹ ਕਿਉਂਕਿ ਸਿਵਲ ਵਰਦੀ 'ਚ ਸਨ ਤੇ ਇਹਨਾਂ ਕੋਲ ਪ੍ਰਾਈਵੇਟ ਗੱਡੀ ਸੀ ਤੇ ਸਨ, ਇੱਕ ਚਿੱਟੇ ਰੰਗ ਦੀ ਗੱਡੀ ਜਦੋਂ ਆ ਰਹੀ ਸੀ ਗੋਲੇਵਾਲ ਤੋਂ ਬੇਗੋਵਾਲ ਦੇ ਪਾਸੇ ਨੂੰ ਜਾ ਰਹੀ ਸੀ ਇਹ ਇਹਨਾਂ ਨੇ ਉਹਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਬੰਦੇ ਨੇ ਇੱਕ ਤਰਫ ਨੂੰ ਮੋੜੀ ਹੈ ਤੇ ਫਿਰ ਉਹਨੇ ਇਹਨਾਂ ਤੇ ਫਾਇਰ ਕੀਤੇ ਹੈਗੇ ਆ, ਜਿਹੜਾ ਕਿ ਇਹਨਾਂ ਦੀ ਗੱਡੀ 'ਚ ਵੀ ਲੱਗੇ ਹੈਗੇ ਆ।
ਜੀ,
ਫਿਰ ਅਸੀਂ ਉਹ ਸਾਰੀ ਘਟਨਾ ਨੂੰ ਸਮਝਦੇ ਹੋਏ ਤੇ ਇਹਨਾਂ ਤੋਂ ਇੱਕ FIR ਤੁਰੰਤ ਦਰਜ ਕੀਤੀ ਹੈ। ਸਾਡੀਆਂ ਟੀਮਾਂ ਮੌਕੇ ਤੇ ਜਿਹੜੀਆਂ ਵੀ ਹੈਗੀਆਂ, ਟੈਕਨੀਕਲ ਟੀਮਾਂ, ਉਹ ਵੀ ਮੌਕੇ ਤੇ ਪਹੁੰਚੀਆਂ ਹੈਗੀਆਂ। ਫਿਰ ਅਸੀਂ ਹੁਣ ਇਹਦੇ ਤੇ ਅੱਗੇ ਗਾਂਹ ਜੀ ਅਗਿਆਤ ਬੰਦੇ ਤੇ ਕਿਉਂਕਿ ਦਰਜ ਹੈ FIR, ਹੁਣ ਅਸੀਂ ਆਪਣੀ ਸਾਰੇ ਜਿਹੜੀ ਹਿਊਮਨ ਇੰਟ ਤੇ ਟੈਕਨੀਕਲ ਇੰਟ ਦੀ ਮਦਦ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਛੇਤੀ ਤੋਂ ਛੇਤੀ ਜਿਹੜਾ ਕੇਸ ਹੈ ਕਰੈਕ ਹੋ ਜੇ, ਜਿਹੜਾ ਬੰਦਾ ਅਗਿਆਤ ਹੈ ਉਹਦੀ ਪਛਾਣ ਹੋ ਜੇ ਤੇ ਤਾਂ ਜੋ ਫਿਰ ਅਸੀਂ ਉਹਨੂੰ ਅਰੈਸਟ ਕਰਕੇ ਅੱਗੇ ਪੁੱਛਗਿੱਛ ਕਰ ਸਕੀਏ।
ਜੀ। ਇਹ ਸਰ, ਤੁਹਾਡੇ ਕੋਲ ਜੋ ਕੰਪਲੇਂਟ ਆਈ ਹੈ, ਕਿੰਨੇ ਬਦਮਾਸ਼ ਸਨ ਜਿਨ੍ਹਾਂ ਦੇ ਵੱਲੋਂ ਫੌਜੀ ਜਵਾਨਾਂ ਨੂੰ ਟਾਰਗੇਟ ਕੀਤਾ ਗਿਆ?
ਹਾਂਜੀ, ਇਦਾਂ ਜੀ, ਇਹ ਜੋ ਇਹਨਾਂ ਨੇ ਦੱਸਿਆ ਉਹ ਕੰਪਲੇਂਟ 'ਚ ਇੱਕ ਵਿਅਕਤੀ ਦਾ ਹੀ ਇਹਨਾਂ ਵੱਲੋਂ ਦੱਸਿਆ ਗਿਆ ਹੈਗਾ।
ਮਤਲਬ ਹਮਲਾਵਰ ਇੱਕ ਸੀ ਜਿਨ੍ਹਾਂ ਜਿਸ ਦੇ ਵੱਲੋਂ ਦੋ ਫੌਜੀ ਜਵਾਨਾਂ ਤੇ ਫਾਇਰਿੰਗ ਕੀਤੀ ਗਈ।
ਜੀ, ਇੱਕ ਸਹੀ।
ਜੀ, ਤੇ ਸਰ, ਜਿਹੜੇ ਦੋ ਫੌਜੀ ਜਵਾਨ ਦੱਸਿਆ ਜਾ ਰਿਹਾ ਕਿ ਉਹ ਟ੍ਰੇਨਿੰਗ ਚੱਲ ਰਹੀ ਸੀ, ਕਿਸ ਜਗ੍ਹਾ ਤੇ ਟ੍ਰੇਨਿੰਗ ਸੀ? ਇਹ ਪੂਰੀ ਘਟਨਾ ਹੈ ਕਿ ਉਹ ਆਰਮੀ ਏਰੀਆ ਜਾਂ ਆਰਮੀ ਏਰੀਆ ਤੋਂ ਬਾਹਰ ਜਿਸ ਜਗ੍ਹਾ ਤੇ ਬਦਮਾਸ਼ਾਂ ਦੇ ਵੱਲੋਂ ਟਾਰਗੇਟ ਕੀਤਾ ਗਿਆ?
ਨਹੀਂ ਸਰ, ਉਹ ਆਰਮੀ ਏਰੀਆ ਨਹੀਂ ਹੈਗਾ। ਸਾਡੇ ਗੋਲੇਵਾਲ ਚੌਂਕੀ ਦੇ ਅੰਡਰ ਪਿੰਡ ਪੈਂਦੇ ਆ, ਜਿੱਦਾਂ ਗੋਲੇਵਾਲ ਪਿੰਡ ਤੇ ਬੇਗੋਵਾਲ ਪਿੰਡ, ਉਹਦੇ ਰਸਤੇ ਦੇ ਰਸਤਾ ਜਾਂਦਾ, ਉਹਦੇ ਵਿੱਚ ਹੋਈ ਹੈ। ਆਰਮੀ ਏਰੀਆ ਤੋਂ ਬਾਹਰ ਹੈ, ਪਿੰਡ ਵਾਲੇ ਏਰੀਏ 'ਚ ਹੋਈ ਹੈਗੀ। ਉੱਥੇ ਨੈਵੀਗੇਸ਼ਨ ਦੀ ਕੋਈ ਐਕਸਰਸਾਈਜ਼ ਕਰ ਰਹੇ ਸਨ ਤਾਂ ਉੱਥੇ ਇਹ ਸਾਰਾ ਕੁਝ ਹੋਇਆ।
ਤੇ ਸਰ, ਇਹ ਟ੍ਰੇਨਿੰਗ ਕਿਸ ਜਗ੍ਹਾ ਤੇ ਚੱਲ ਰਹੀ ਸੀ ਨਾ ਫੌਜੀ ਜਵਾਨਾਂ ਦੀ, ਉਸ ਘਟਨਾ ਤੋਂ ਕਿੰਨੀ ਜਗ੍ਹਾ ਦੂਰ?
ਇਹ ਉਹ ਉਸੇ ਏਰੀਏ ਚੱਲਦੀ ਸੀ, ਅਲੱਗ-ਅਲੱਗ ਇਹਨਾਂ ਦੀ ਟ੍ਰੇਨਿੰਗ ਚੱਲਦੀ ਨਾ ਜੀ, ਇੱਕ ਪਾਰਟਿਕੂਲਰ ਪੁਆਇੰਟ ਤੇ ਨਹੀਂ ਸੀ ਚੱਲ ਰਹੀ। ਉਸ ਏਰੀਏ 'ਚ ਆਪਣੇ ਜਾਣੀ ਕਿ ਬੇਗੂ ਵਾਲੇ ਪਿੰਡ ਤੇ ਗੋਲੇ ਵਾਲੇ ਦੇ ਨੇੜੇ ਨੇੜੇ ਸਾਰੀ ਐਕਸਰਸਾਈਜ਼ ਜਿਹੜੀ ਹੈ ਕਿ ਚੱਲ ਰਹੀ ਸੀ।
ਤੇ ਸਰ, ਫੌਜੀ ਜਵਾਨ ਉਸ ਵੇਲੇ ਸਿਵਲ ਦੇ ਵਿੱਚ ਸਨ ਜਦੋਂ ਇਹ ਬਦਮਾਸ਼ ਦੇ ਵੱਲੋਂ ਉਹਨਾਂ ਤੇ ਫਾਇਰਿੰਗ ਕੀਤੀ ਗਈ ਹੈ?
ਬਿਲਕੁਲ, ਉਹ ਸਿਵਲ ਵਰਦੀ 'ਚ ਸਨ ਜੀ।
ਨਹੀਂ ਸਰ, ਕੀ ਉਹਨਾਂ ਨੂੰ ਰੋਕਿਆ ਗਿਆ ਜਦੋਂ ਜੋ ਹਮਲਾਵਰ ਨੂੰ ਫੌਜੀ ਜਵਾਨਾਂ ਤੋਂ ਰੋਕਿਆ ਗਿਆ, ਉਸ ਵੇਲੇ ਉਹਨਾਂ ਦੇ ਵੱਲੋਂ ਉਸ ਵੱਲੋਂ ਟਾਰਗੇਟ ਕੀਤਾ ਗਿਆ, ਫਿਰ ਫਾਇਰਿੰਗ ਕੀਤੀ ਗਈ ਹੈ? ਮੌਕੇ ਤੇ ਕੀ ਕੁਝ ਹੁੰਦਾ ਹੈ ਜੋ ਤੁਹਾਡੇ ਕੋਲ ਕੰਪਲੇਂਟ ਆਈ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ?
ਉਹਦੇ ਸਾਨੂੰ ਜੋ ਇਹਨਾਂ ਨੇ ਦੱਸਿਆ ਹੈਗਾ ਜੀ, ਕਿਉਂਕਿ ਗੱਡੀ ਵੀ ਇਹਨਾਂ ਕੋਲ ਪ੍ਰਾਈਵੇਟ ਸੀ, ਸਕੋਰਪੀਓ ਸੀ ਇਹਨਾਂ ਦੀ ਆਪ ਦੀ, ਚਿੱਟੇ ਰੰਗ ਦੀ। ਇਹਨਾਂ ਨੇ ਜਦੋਂ ਇਹ ਦੇਖਿਆ ਕਿ ਇੱਕ ਗੱਡੀ ਇੱਧਰ ਨੂੰ ਆ ਰਹੀ ਹੈ, ਇਹਨਾਂ ਨੇ ਵੀ ਉਹਨੂੰ ਜਦੋਂ ਪਿੱਛਾ ਕੀਤਾ, ਉਹਨੇ ਇੱਕਦਮ ਇੱਕ ਪਾਸੇ ਨੂੰ ਜਦੋਂ ਮੋੜ ਲਈ, ਅੱਗੇ ਜਾ ਕੇ ਉਹ ਰਸਤਾ ਬੰਦ ਸੀ ਤੇ ਫਿਰ ਉਹਨੇ ਉੱਥੋਂ ਬਾਹਰ ਨਿਕਲ ਕੇ ਤੇ ਫਿਰ ਇਹਨਾਂ ਤੇ ਜਿਹੜਾ ਕੀ ਇਹ ਫਾਇਰ ਵਾਲਾ ਕੀਤਾ ਜੀ।
ਤੇ ਸਰ, ਹੁਣ ਤੱਕ ਜੋ ਤੁਹਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਇਸ ਪੂਰੇ ਮਾਮਲੇ ਦੇ ਵਿੱਚ ਕੋਈ
ਤੇ ਜਾਂਦੇ ਹੋਏ ਚਾਬੀ ਉਹਨਾਂ ਦੀ ਕੱਢ ਕੇ ਲੈ ਗਿਆ ਫਿਰ।
ਜੀ, ਹਮਲਾਵਰ ਦਾ ਸਰ ਹੁਣ ਤੱਕ ਕੋਈ ਪਤਾ ਲੱਗਿਆ ਤੁਹਾਡੇ ਕੋਲ ਕੋਈ ਸੁਰਾਗ ਕਿਸੇ ਤਰੀਕੇ ਦੀ ਹੁਣ ਤੱਕ ਦੀ ਕੋਈ ਜਾਣਕਾਰੀ ਹੋਵੇ? ਕਿਉਂਕਿ ਜ਼ਰੂਰ ਇਹ ਵੀ ਵੱਡੇ ਸਵਾਲ ਖੜੇ ਹੁੰਦੇ ਨੇ। ਇਸ ਤੋਂ ਪਹਿਲਾਂ ਪਟਿਆਲਾ ਦਾ ਇੱਕ ਇਨਸੀਡੈਂਟ ਸਾਹਮਣੇ ਆ ਚੁੱਕਾ ਹੈ ਜਿੱਥੇ ਕਿ ਸਰਵਿੰਗ ਕਰਨਲ ਤੇ ਪੁਲਿਸ ਜਵਾਨਾਂ ਦੇ ਵੱਲੋਂ ਜਿਹੜੀ ਕਿ ਕੁੱਟਮਾਰ ਕੀਤੀ ਜਾਂਦੀ ਹੈ, ਲਗਾਤਾਰ ਉਹ ਮਾਮਲਾ ਭਖਿਆ ਹੋਇਆ। ਹੁਣ ਫਰੀਦਕੋਟ ਦੇ ਵਿੱਚ ਫੌਜੀ ਜਵਾਨਾਂ ਨੂੰ ਟਾਰਗੇਟ ਕੀਤਾ ਗਿਆ।
ਇਦਾਂ ਜੀ, ਮੈਂ ਜਦੋਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਕਿ ਅਸੀਂ ਜਿਹੜੇ ਮੌਕੇ ਤੇ ਸਾਡੀਆਂ ਸਾਰੀਆਂ ਜਿਹੜੀਆਂ ਟੀਮਸ ਹੈ, ਟੈਕਨੀਕਲ ਟੀਮਸ ਵੀ ਪਹੁੰਚੀਆਂ ਨੇ ਤੇ ਬਾਕੀ ਅਸੀਂ ਟੈਕਨੀਕਲ ਟੀਮਸ ਹੋਰ ਜਿਹੜੇ ਕਿ ਹਿਊਮਨ ਇੰਟੈਲੀਜੈਂਸ, ਸਾਰੀਆਂ ਅਲੱਗ-ਅਲੱਗ ਟੀਮਾਂ ਬਣਾਤੀਆਂ। ਸਾਰੀਆਂ ਚੀਜ਼ਾਂ ਦੀ ਮਦਦ ਦੇ ਨਾਲ ਅਸੀਂ ਇਸ ਚੀਜ਼ ਤੇ ਵਰਕਆਊਟ ਕਰ ਰਹੇ ਹਾਂ ਤੇ ਸਾਨੂੰ ਆਸ ਹੈਗੀ ਹੈ ਕਿ ਅਸੀਂ ਇਹ ਛੇਤੀ ਕੇਸ ਜਿਹੜਾ ਕਰੈਕ ਕਰ ਲਾਂਗੇ।
ਸਰ, ਨੇੜੇ ਤੇੜੇ ਦੀ ਕੋਈ cctv ਤੁਹਾਡੇ ਹੱਥ ਲੱਗੀ ਹੋਵੇ, ਕੋਈ cctv ਖੰਗਾਲੀ ਗਈ ਹੋਵੇ, ਉਹਨਾਂ ਦੀ ਕੋਈ ਮੂਵਮੈਂਟ ਨਜ਼ਰ ਆਈ ਹੋਵੇ, ਉਸ ਤੋਂ ਬਾਅਦ ਚ ਕਿਸ ਪਾਸੇ ਹਮਲਾਵਰ ਫਰਾਰ ਹੁੰਦਾ ਹੈ?
ਇਦਾਂ ਜੀ, ਇਹ ਜਿਹੜਾ ਸਪੌਟ ਹੈਗਾ ਜਿੱਥੇ ਸਾਰੀ ਅਕਰੈਂਸ ਹੋਈ ਹੈਗੀ ਹੈ, ਤੇ ਖੇਤ ਹੈਗੇ, ਆਸੇ-ਪਾਸੇ ਸਾਰੇ ਖੇਤ ਹੀ ਹੈਗੇ। ਬਟ ਅਸੀਂ ਸਾਰੀ, ਜਿੱਦਾਂ ਤੁਹਾਨੂੰ ਫਿਰ ਦੱਸਿਆ, ਟੈਕਨੀਕਲ 'ਚ ਉਹ ਆਪਾਂ CCTV ਆਸੇ-ਪਾਸੇ ਦੇ ਪਿੰਡਾਂ ਦੇ ਸਾਰੇ ਚੈੱਕ ਕਰ ਰਹੇ ਹਾਂ ਤੇ ਉਹਨਾਂ ਦੀ ਮਦਦ ਲੈ ਰਹੇ ਹਾਂ ਜੇਕਰ ਸਾਨੂੰ ਕੋਈ ਕਲੂ ਮਿਲਦਾ ਹੈ ਤਾਂ।
ਜੀ, ਇਹ ਸਰ ਫੌਜੀ ਜਵਾਨਾਂ ਬਾਰੇ ਕੀ ਕੋਈ ਜਾਣਕਾਰੀ ਹੈ ਕਿ ਫੌਜੀ ਜਵਾਨਾਂ ਦੇ ਵੀ ਹੁਣ ਤੱਕ ਪੁਲਿਸ ਦੇ ਵੱਲੋਂ ਬਿਆਨ ਦਰਜ ਕੀਤੇ ਗਏ ਨੇ ਜਾਂ ਉਹਨਾਂ ਨੇ ਆਪਣੇ ਬਿਆਨਾਂ ਦੇ ਵਿੱਚ ਕੀ ਕੁਝ ਕਿਹਾ, ਜਿਹੜਾ ਪੂਰਾ ਵਾਕਿਆ ਤੁਸੀਂ ਦੱਸ ਸਕੋ?
ਬਿਲਕੁਲ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸੀਂ ਜਿਉਂ ਹੀ ਸਾਨੂੰ ਜਾਣਕਾਰੀ ਮਿਲੀ ਹੈ, ਜਿਹੜੇ ਇਹਨਾਂ ਦੇ ਲੈਫਟੀਨੈਂਟ ਕਰਨਲ ਸਾਹਿਬ ਸਨ ਉਹ ਵੀ ਮੌਕੇ ਤੇ ਆਏ ਤੇ ਜਿਨ੍ਹਾਂ ਦੇ ਨਾਲ ਇਹ ਵਾਰਦਾਤ ਹੋਈ ਹੈ, ਅਸੀਂ ਸਾਰਿਆਂ ਨੂੰ ਮੌਕੇ ਤੇ ਲਿਜਾਇਆ, ਫਿਰ ਕ੍ਰਾਈਮ ਸੀਨ ਨੂੰ ਰੀਕ੍ਰੀਏਟ ਕੀਤਾ ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਕੀ ਚੀਜ਼ ਤੇ ਕਿੱਦਾਂ ਕਿੱਦਾਂ ਹੋਈ ਹੈ। ਤਾਂ ਉਹ ਫਿਰ ਉਸ ਤੋਂ ਅੱਗੇ ਹੀ ਫਿਰ ਅਸੀਂ ਆਪਣੀ ਜਿਹੜੀ ਹੈ ਕਿ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ।
ਸਰ, ਜਦੋਂ ਫਾਇਰਿੰਗ ਕੀਤੀ ਜਾਂਦੀ ਹੈ, ਅਸੀਂ ਉਹ ਤਸਵੀਰਾਂ ਵਿਖਾ ਰਹੇ ਹਾਂ, ਗੱਡੀ ਤੇ ਵੀ ਗੋਲੀ ਦੇ ਨਿਸ਼ਾਨ ਜਿਹੜੇ ਨਜ਼ਰ ਆ ਰਹੇ ਨੇ, ਜਿਹੜੇ ਫੌਜੀ ਜਵਾਨ ਨੇ ਬਿਲਕੁਲ ਠੀਕ ਠਾਕ ਨੇ ਸਰ?
ਬਿਲਕੁਲ ਜੀ, ਉਹ ਬਿਲਕੁਲ ਠੀਕ ਠਾਕ ਨੇ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ ਜੀ।
ਜੀ ਸਰ, ਨਾਲ ਜ਼ਰੂਰ ਇਹ ਵੀ ਸਵਾਲ ਬਣਦਾ ਹੈ, ਬਹੁਤ ਸਾਰੇ ਦਰਸ਼ਕ ਇਸ ਵੇਲੇ News18 Punjab ਨੂੰ ਵੇਖ ਰਹੇ ਨੇ, ਕਿਉਂਕਿ ਸੁਰੱਖਿਆ ਨੂੰ ਲੈ ਕੇ ਵੀ ਸਵਾਲ ਤਾਂ ਜ਼ਰੂਰ ਖੜੇ ਹੁੰਦੇ ਨੇ ਕਿ ਜਿਸ ਤਰੀਕੇ ਦੇ ਨਾਲ ਫੌਜੀ ਜਵਾਨਾਂ ਨੂੰ ਕਿਸੇ ਬਦਮਾਸ਼ ਦੇ ਵੱਲੋਂ, ਹਮਲਾਵਰ ਦੇ ਵੱਲੋਂ ਟਾਰਗੇਟ ਕੀਤਾ ਜਾਂਦਾ ਹੈ, ਕਿਉਂਕਿ ਪੁਲਿਸ ਵੀ ਲੋਕਾਂ ਦੀ ਹਿਫਾਜ਼ਤ ਲਈ ਕੰਮ ਕਰਦੀ ਹੈ, ਜਿਹੜੇ ਕਿ ਫੌਜੀ ਜਵਾਨ ਨੇ, ਆਰਮੀ ਹੈ, ਉਹ ਵੀ ਲੋਕਾਂ ਦੀ ਹਿਫਾਜ਼ਤ ਲਈ, ਲੋਕਾਂ ਦੀ ਸੁਰੱਖਿਆ ਦੇ ਲਈ ਕੰਮ ਕਰਦੀ ਹੈ।
ਬਿਲਕੁਲ ਸਰ, ਦੇਖੋ ਜੀ, ਉਹ ਫਸਟ ਲਾਈਨ ਆਫ ਡਿਫੈਂਸ ਨੇ, ਅਸੀਂ ਵੀ ਲੋਕਾਂ ਲਈ ਕਰਦੇ ਹਾਂ, ਸੁਰੱਖਿਆ ਲਈ ਹੀ ਕੰਮ ਕਰਦੇ ਹਾਂ। ਦੋਵੇਂ ਇਹ ਡਿਊਟੀਆਂ ਇੱਕ ਤਰ੍ਹਾਂ ਨਾਲ ਜੁੜੀਆਂ ਹੀ ਹੋਈਆਂ ਜੀ।
ਬਿਲਕੁਲ
ਅਸੀਂ ਵੀ ਇਸੇ ਕਰਕੇ ਇਸ ਚੀਜ਼ ਨੂੰ ਬੜੀ ਤਰਜੀਹ ਦਿੱਤੀ ਹੈ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਛੇਤੀ ਤੋਂ ਛੇਤੀ ਕੇਸ ਕਰੈਕ ਹੋਵੇ।
ਸਰ, ਬਹੁਤ ਸਾਰੇ ਦਰਸ਼ਕ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ, ਕੋਈ ਭਰੋਸਾ ਦੇ ਸਕਦੇ ਹੋ ਕਿ ਕਦੋਂ ਤੱਕ ਆਖਰਕਾਰ ਤੁਹਾਡਾ ਐਕਸ਼ਨ ਜਿਹੜਾ ਹੋਵੇਗਾ, ਕਦੋਂ ਤੱਕ ਜੋ ਪੁਲਿਸ ਹਮਲਾਵਰ ਤੱਕ ਪਹੁੰਚ ਜਾਵੇਗੀ? ਜਿਵੇਂ ਤੁਸੀਂ ਕਹਿ ਵੀ ਰਹੇ ਹੋ ਕਿ ਵੱਖ-ਵੱਖ ਟੀਮਾਂ ਬਣਾ ਵੀ ਦਿੱਤੀਆਂ ਗਈਆਂ ਨੇ, ਪੂਰੀ ਜਾਂਚ ਕੀਤੀ ਵੀ ਜਾ ਰਹੀ ਹੈ।
ਟਾਈਮ ਫਰੇਮ ਤੇ ਨਹੀਂ, ਬਟ ਫਿਰ ਮੈਂ ਕਹਿੰਦਾ ਕਿ ਬਹੁਤ ਛੇਤੀ, ਜਾਣੀ ਕਿ ਅਸੀਂ ਇੱਕ ਲੀਡਸ ਤੇ ਕੰਮ ਕਰ ਰਹੇ ਹਾਂ ਤੇ ਉਹ ਜਿਵੇਂ ਫਰੂਟੀਫਾਈ ਹੁੰਦੀ ਆ ਤੁਹਾਨੂੰ ਜ਼ਰੂਰ ਦੱਸਾਂਗੇ ਨਾਲੋਂ ਨਾਲ।
ਅਸਾਂ ਜਿਹੜੀ FIR police ਵੱਲੋਂ ਦਰਜ ਕੀਤੀ ਗਈ ਹੈ, ਜਿਹੜੀ ਕਿ ਸ਼ਿਕਾਇਤ ਦੇ ਆਧਾਰ ਤੇ, ਉਹ ਕਿਹੜੇ-ਕਿਹੜੇ ਸੈਕਸ਼ਨ ਦੇ ਤਹਿਤ ਕਿਹੜੀਆਂ-ਕਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ?
ਉਹ ਜੀ ਆਪਾਂ ਜਿਹੜੀਆਂ BNS ਦੀਆਂ, ਜਿੱਦਾਂ ਆਰਮਸ ਐਕਟ ਲਗਾਇਆ ਹੈਗਾ ਇਹਨਾਂ ਤੇ, ਫਿਰ ਜੋ ਉਹਨੇ ਕੀਤਾ ਹੈਗਾ BNS ਦੀਆਂ ਧਾਰਾਂ ਹੈਗੀਆਂ ਇਹਨਾਂ ਤੇ ਫਾਇਰ ਕਰਨ ਵਾਲੀਆਂ, ਉਹ ਵੀ ਲਗਾਈਆਂ ਸਾਰੀਆਂ ਜਿਹੜੀਆਂ ਰੈਲੇਵੈਂਟ ਧਾਰਾਂ ਉਹ ਲਗਾਈਆਂ।
ਸਰ, ਜੋ ਤੁਹਾਡੇ ਕੋਲ ਬਿਆਨ ਆਇਆ ਜਾਂ ਸ਼ਿਕਾਇਤ ਆਈ ਕਿ ਕਿਹੜਾ ਹਥਿਆਰ ਸੀਗਾ ਹਮਲਾਵਰ ਦੇ ਕੋਲ, ਕੀ ਮੂੰਹ ਢੱਕਿਆ ਹੋਇਆ ਸੀਗਾ, ਜੇ ਅੰਦਾਜ਼ਨ ਜੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੋਇਆ ਫੌਜੀ ਜਵਾਨਾਂ ਦੇ ਵੱਲੋਂ ਕਿ ਕਿੰਨੀ ਕੁ ਉਮਰ ਦਾ ਹਮਲਾਵਰ ਲੱਗਦਾ ਸੀ?
ਉਹਨਾਂ ਨੇ ਜਿੰਨਾ ਕੁ ਸਾਨੂੰ ਦੱਸਿਆ ਹੈਗਾ ਜੀ ਕਿ ਮੂੰਹ ਤੇ ਨਹੀਂ ਉਹਦਾ ਢੱਕਿਆ ਹੋਇਆ ਹੈਗਾ ਸੀ, ਬਟ ਉਹ ਜਿੱਦਾਂ ਦੱਸਦੇ ਕਿ ਅਰਾਊਂਡ 35-40 ਇਅਰਸ ਆਫ ਏਜ ਦਾ ਉਹਨਾਂ ਨੇ ਜੋ ਹੁਲੀਆ ਬਿਆਨ ਕੀਤਾ ਸੀ, ਉਦਾਂ ਦਾ ਦੱਸਿਆ ਸੀ।
ਸਰ ਜੀ, ਇਹ ਵੀ ਜੋ ਜਾਣਕਾਰੀ ਸਾਹਮਣੇ ਆਈ ਕਿ ਹਮਲਾਵਰ ਦੇ ਵੱਲੋਂ ਗੱਡੀ ਦੀ ਚਾਬੀ ਵੀ ਕੱਢੀ ਗਈ, ਚਾਬੀ ਕੱਢ ਕੇ ਉਸ ਤੋਂ ਬਾਅਦ ਚ ਫਰਾਰ ਹੋ ਜਾਂਦਾ ਹੈ।
ਬਿਲਕੁਲ, ਜਦੋਂ ਭੱਜਦਾ ਹੈ ਜੀ, ਇਹਨਾਂ ਨੂੰ ਇਹਨਾਂ ਫਾਇਰ ਕੀਤਾ, ਇਹ ਸਾਈਡ ਤੇ ਜਦੋਂ ਹੋ ਜਾਂਦੇ ਨੇ, ਭੱਜਣ ਵੇਲੇ ਇਹਨਾਂ ਦੀ ਗੱਡੀ ਦੀ ਚਾਬੀ ਨਾਲ ਹੀ ਲੈ ਜਾਂਦਾ ਜੀ ਸਕਾਰਪੀਓ ਦੀ।
ਤੇ ਸਰ, ਹਮਲਾਵਰ ਕਿਹੜੀ ਗੱਡੀ ਤੇ ਸਵਾਰ ਸੀ?
ਉਹ ਵਾਈਟ ਰੰਗ ਦੀ ਇਹਨਾਂ ਨੇ ਦੱਸਿਆ i20, ਜੋ ਇਹਨਾਂ ਨੇ ਬਿਆਨ ਕਰਾਇਆ ਜੀ, ਜੋ ਕੰਪਲੇਂਟ 'ਚ ਦਰਜ ਕਰਾਇਆ।
i20 ਕਾਰ ਦੇ ਵਿੱਚ ਹਮਲਾਵਰ ਆਇਆ ਸੀ ਤੇ ਰਾਤ ਦੇ ਕਰੀਬ ਅੱਧੀ ਰਾਤ ਦੇ ਕਰੀਬ 12:30 1 ਵਜੇ ਦੀ ਇਹ ਪੂਰੀ ਵਾਰਦਾਤ ਹੈ।
ਹਾਂਜੀ, 12:30 1 ਵਜੇ ਦੇ ਕਰੀਬ ਇਹ ਦੱਸਦੇ ਨੇ।
ਸਰ, ਜਿਹੜੇ ਦੋ ਫੌਜੀ ਜਵਾਨ ਨੇ, ਕੀ ਉਹ ਪੰਜਾਬ ਦੇ ਨਾਲ ਤਾਲੁਕ ਰੱਖਦੇ ਨੇ ਜਾਂ ਕਿਸੇ ਹੋਰ ਸਟੇਟ ਦੇ ਨਾਲ ਸੰਬੰਧਿਤ ਨੇ?
ਉਹ ਜੀ ਇੱਕ ਤਾਂ ਜਿਹਨੂੰ ਕੀ ਕਹਿੰਦੇ ਨੇ, ਇੱਕ ਤੇ ਅੰਬਾਲੇ ਵੱਲ ਦਾ ਹੈ ਜੀ ਇੱਕ ਲੋਕਲ ਹੈ ਇੱਥੇ ਆਪਣੇ ਪੰਜਾਬ ਦਾ ਹੈ।
ਜੀ, ਇੱਕ ਹਰਿਆਣੇ ਦਾ ਤੇ ਇੱਕ ਪੰਜਾਬ ਦਾ ਹੈ। ਸਰ, ਕਿੰਨੇ ਸਮੇਂ ਤੋਂ ਇੱਥੇ ਉਹਨਾਂ ਦੀ ਟ੍ਰੇਨਿੰਗ ਚੱਲ ਰਹੀ ਸੀ ਜੀ, ਅਜਿਹੀ ਕੋਈ ਜਾਣਕਾਰੀ?
ਜੀ ਜੀ, ਅਸੀਂ ਜੀ ਕਿਉਂਕਿ ਟ੍ਰੇਨਿੰਗ ਆਰਮੀ ਦਾ ਇੰਟੈਗਰਲ ਪਾਰਟ ਹੈ, ਕਈ ਵਾਰੀ ਉਹਨਾਂ ਦੀ ਚੀਜ਼ਾਂ ਸੈਂਸਿਟਿਵ ਹੁੰਦੀਆਂ ਨੇ, ਅਸੀਂ ਉਹ ਨਾ ਤਾਂ ਸ਼ੇਅਰ ਕਰ ਸਕਦੇ ਹਾਂ ਜੀ।
ਜੀ
ਇਹ ਥੋੜੀ ਦਿੱਕਤ ਹੈਗੀ ਹੈ।
ਨਹੀਂ, ਬਿਲਕੁਲ ਬਿਲਕੁਲ, ਅਸੀਂ ਵੀ ਇਸ ਗੱਲ ਨੂੰ ਚਲੋ ਸਮਝਦੇ ਹਾਂ ਜੀ।
ਹਾਂਜੀ,
ਸਰ, ਹੁਣ ਤੱਕ ਜੇ ਤੁਸੀਂ ਜਾਣਕਾਰੀ ਦੇ ਸਕੋ, ਕਿਉਂਕਿ ਕਾਫੀ ਘੰਟੇ ਬੀਤ ਚੁੱਕੇ ਨੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਰਾਤ ਦੇ 12:30 1 ਵਜੇ ਦੀ ਪੂਰੀ ਘਟਨਾ ਹੈ, ਫਿਰ ਵੀ ਜੇ ਕੋਈ ਹੁਣ ਤੱਕ ਸੁਰਾਗ ਹਮਲਾਵਰ ਦਾ, ਬਦਮਾਸ਼ ਦਾ ਤੁਹਾਨੂੰ ਮਿਲਿਆ ਹੋਵੇ, ਕਿਉਂਕਿ ਤੁਸੀਂ ਵੀ ਇਸ ਗੱਲ ਦਾ ਜ਼ਿਕਰ ਕਰ ਰਹੇ ਹੋ ਕਿ ਉਸ ਤੋਂ ਬਾਅਦ 'ਚ ਲਗਾਤਾਰ ਪੁਲਿਸ ਇਸ ਕੰਮ ਦੇ ਵਿੱਚ ਲੱਗੀ ਹੋਈ ਹੈ, ਤਰਜੀਹ ਦੇ ਆਧਾਰ ਤੇ ਇਸ ਮਾਮਲੇ ਦੇ ਵਿੱਚ ਐਕਸ਼ਨ ਵੀ ਕੀਤਾ ਜਾ ਰਿਹਾ, ਹੁਣ ਤੱਕ ਕੁਝ ਹਾਸਲ ਹੋਇਆ, ਕੋਈ ਸੁਰਾਗ ਮਿਲਿਆ?
ਮੈਂ ਜਿੱਦਾਂ ਤੁਹਾਨੂੰ ਇਹ ਆਖਿਆ ਸੀ ਕਿ ਦੇਖੋ ਇਨਵੈਸਟੀਗੇਸ਼ਨ ਦੀ ਡਿਟੇਲਸ ਤੇ ਨਹੀਂ ਦੱਸ ਸਕਦੇ, ਕਿਉਂਕਿ ਫਿਰ ਜੋ ਜੋ ਅਸੀਂ ਕਰ ਰਹੇ ਹਾਂ, ਕਈ ਵਾਰੀ ਤੁਹਾਡਾ ਨਿਊਜ਼ ਚੈਨਲ ਹੀ ਨਾ ਸੁਣਦਾ ਹੋਵੇ ਤਾਂ ਬੰਦਾ ਸਤਰਕ ਹੋ ਜਾਂਦਾ, ਬਟ ਸਾਨੂੰ ਲੀਡਸ ਕੁਝ ਮਿਲੀਆਂ ਨੇ, ਅਸੀਂ ਉੱਤੇ ਵਰਕ ਜ਼ਰੂਰ ਕਰ ਰਹੇ ਹਾਂ।
ਜੀ ਠੀਕ ਹੈ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤੁਸੀਂ ਕਾਫੀ ਵਿਸਥਾਰ ਦੇ ਨਾਲ ਪੂਰੇ ਘਟਨਾ ਬਾਰੇ, ਪੂਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ ਹੈ ਤੇ ਜ਼ਰੂਰ ਐਸਪੀਡੀ ਜੋ ਕਿ ਜਸਮੀਤ ਸਿੰਘ ਸਾਡੇ ਨਾਲ ਜੁੜੇ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਲਦ ਜਿਹੜਾ ਕਿ ਹਮਲਾਵਰ ਨੂੰ ਕਾਬੂ ਵੀ ਕਰ ਲਿਆ ਜਾਵੇਗਾ, ਗ੍ਰਿਫਤਾਰ ਵੀ ਕਰ ਲਿਆ ਜਾਵੇਗਾ, ਜਿਸ ਨੂੰ ਲੈ ਕੇ ਲਗਾਤਾਰ ਟੀਮਾਂ ਲੱਗੀਆਂ ਹੋਈਆਂ ਨੇ। ਤਾਂ ਨਾਲ ਇਹ ਵੀ ਜਾਣਕਾਰੀ ਜਸਮੀਤ ਸਿੰਘ ਐਸਪੀਡੀ ਵੱਲੋਂ ਦਿੱਤੀ ਗਈ ਕਿ ਰਾਤ ਦੇ ਕਰੀਬ 12:30 1 ਵਜੇ ਦੀ ਪੂਰੀ ਘਟਨਾ ਹੈ, ਇਹ ਪੂਰੀ ਵਾਰਦਾਤ ਹੈ ਤੇ ਇੱਕ ਹਮਲਾਵਰ, ਇੱਕ ਬਦਮਾਸ਼ ਦੱਸਿਆ ਜਾ ਰਿਹਾ ਜੋ ਕਿ i20 ਕਾਰ ਦੇ ਵਿੱਚ ਸਵਾਰ ਸੀਗਾ। ਤਾਂ ਇਸੇ ਦੌਰਾਨ ਦੋ ਫੌਜੀ ਜਵਾਨ ਜਿਹੜੇ ਕਿ ਇਨਵਿਜੀਲੇਟਰ ਦੇ ਤੌਰ ਤੇ ਉੱਥੇ ਤਾਇਨਾਤ ਸਨ ਉਸ ਜਗ੍ਹਾ ਤੇ, ਜੋ ਕਿ ਪਿੰਡ ਬੇਗੂਵਾਲਾ ਦੱਸਿਆ ਜਾ ਰਿਹਾ ਹੈ। ਤਾਂ ਇਸੇ ਦੌਰਾਨ ਜਦੋਂ ਇਹਨਾਂ ਫੌਜੀ ਜਵਾਨਾਂ ਦੇ ਵੱਲੋਂ ਹਮਲਾਵਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਸ ਦੇ ਵੱਲੋਂ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਫਾਇਰਿੰਗ ਕਰ ਦਿੱਤੀ ਜਾਂਦੀ ਤੇ ਫੌਜੀ ਜਵਾਨਾਂ ਦੀ ਗੱਡੀ ਦੀ ਚਾਬੀ ਕੱਢ ਕੇ ਹਮਲਾਵਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇੱਕ ਬਦਮਾਸ਼ ਜੋ ਦੱਸਿਆ ਜਾ ਰਿਹਾ ਜਿਸ ਦੇ ਵੱਲੋਂ ਪੂਰੀ ਘਟਨਾ ਨੂੰ, ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਤੇ ਉਹਨਾਂ ਨੇ ਇਸ ਗੱਲ ਦਾ ਭਰੋਸਾ ਦਿੱਤਾ ਕਿ ਜਲਦ ਉਸ ਹਮਲਾਵਰ ਨੂੰ, ਬਦਮਾਸ਼ ਨੂੰ ਕਾਬੂ ਕਰ ਲਿਆ ਜਾਵੇਗਾ। ਉਸ ਨੂੰ ਲੈ ਕੇ ਲੀਡਸ ਵੀ ਜੋ ਕਿ ਪੁਲਿਸ ਨੂੰ ਮਿਲੀਆਂ ਨੇ। ਤਾਂ ਫਰੀਦਕੋਟ ਦੇ ਨਾਲ ਜੁੜੀ ਵੱਡੀ ਖਬਰ ਹੈ, ਤੁਹਾਨੂੰ ਉਸ ਗੱਡੀ ਦੀਆਂ, ਕਾਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਫੌਜੀ ਜਵਾਨਾਂ ਦੀ ਗੱਡੀ ਤੇ ਜਿਹੜੇ ਕਿ ਇਸ ਹਮਲਾਵਰ ਦੇ, ਬਦਮਾਸ਼ ਦੇ ਵੱਲੋਂ ਗੋਲੀ ਚਲਾਈ ਜਾਂਦੀ ਹੈ। ਦਰਅਸਲ ਸਕਾਰਪੀਓ ਗੱਡੀ ਦੇ ਵਿੱਚ ਸਵਾਰ ਸਨ ਫੌਜ ਦੇ ਦੋ ਜਵਾਨ। ਇਹ ਵੀ ਜਾਣਕਾਰੀ ਦਿੱਤੀ ਕਿ ਫੌਜ ਦੇ ਜੋ ਦੋ ਜਵਾਨ ਨੇ, ਇੱਕ ਹਰਿਆਣਾ ਦੇ ਨਾਲ ਸੰਬੰਧਿਤ ਹੈ, ਹਰਿਆਣਾ ਦੇ ਅੰਬਾਲਾ ਦੇ ਨਾਲ, ਤੇ ਇੱਕ ਪੰਜਾਬ ਦਾ ਇਹ ਫੌਜੀ ਜਵਾਨ ਦੱਸਿਆ ਜਾ ਰਿਹਾ ਹੈ। ਤਾਂ ਇਸ ਦੇ ਵਿਚਾਲੇ ਤੁਹਾਨੂੰ ਅਸੀਂ ਇਹ ਦੋ ਤਸਵੀਰਾਂ ਵਿਖਾ ਰਹੇ ਹਾਂ, ਕਿਉਂਕਿ ਇਹ ਸਿੱਧੇ ਤੌਰ ਤੇ ਸਵਾਲ ਅਸੀਂ ਐਸਪੀਡੀ ਜਸਮੀਤ ਸਿੰਘ ਨੂੰ ਵੀ ਕੀਤਾ ਕਿ ਇਸ ਤੋਂ ਪਹਿਲਾਂ ਗੱਲ ਕਰੀਏ ਤਾਂ 13-14 ਮਾਰਚ ਦੀ ਰਾਤ ਨੂੰ ਸਰਵਿੰਗ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ ਕਿਸ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ ਇੱਕ ਢਾਬੇ ਦੇ ਬਾਹਰ 12 ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ। ਉਹ ਮਾਮਲਾ ਖੂਬ ਲਗਾਤਾਰ ਭਖਦਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ punjab police ਵੱਲੋਂ ਆਪਣੇ ਪੱਧਰ ਤੇ ਐਸਆਈਟੀ ਵੀ ਬਣਾ ਦਿੱਤੀ ਜਾਂਦੀ ਹੈ, 12 ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ, ਉਹਨਾਂ ਦਾ ਟਰਾਂਸਫਰ ਵੀ ਕਰ ਦਿੱਤਾ ਗਿਆ, ਤੇ ਇਸ ਦੇ ਵਿਚਾਲੇ ਪਰਿਵਾਰ ਦੇ ਵੱਲੋਂ ਸੀਬੀਆਈ ਜਾਂਚ ਦੀ ਮੰਗ ਕੀਤੀ ਜਾਂਦੀ ਹੈ। ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਗਈ। ਹਾਲਾਂਕਿ ਹਾਈ ਕੋਰਟ ਨੇ ਪੂਰੇ ਮਾਮਲੇ ਤੇ ਸੁਣਵਾਈ ਕਰਦਿਆਂ ਇਹ ਪੂਰੀ ਜਾਂਚ ਚੰਡੀਗੜ੍ਹ ਪੁਲਿਸ ਨੂੰ ਸੌਂਪ ਦਿੱਤੀ ਹੈ। ਤਾਂ ਪਟਿਆਲਾ ਤੋਂ ਬਾਅਦ ਚ ਹੁਣ ਫਰੀਦਕੋਟ ਦੇ ਵਿੱਚ ਅਜਿਹੀ ਘਟਨਾ ਵਾਪਰਨਾ, ਅਜਿਹੀ ਘਟਨਾ ਸਾਹਮਣੇ ਆਉਣੀ, ਕਿਤੇ ਨਾ ਕਿਤੇ ਜਿਹੜੀਆਂ ਦੋਵੇਂ ਖਬਰਾਂ ਦੀ, ਦੋਵੇਂ ਜਗ੍ਹਾਵਾਂ ਦੀ ਸਿਮਿਲੈਰਿਟੀ ਹੈ ਕਿ ਇੱਕ ਪਾਸੇ ਸਰਵਿੰਗ ਆਫੀਸਰ, ਸਰਵਿੰਗ ਕਰਨਲ ਨੂੰ ਜਿਹੜਾ ਕਿ ਟਾਰਗੇਟ ਕੀਤਾ ਗਿਆ, ਉਹਨਾਂ ਦੇ ਨਾਲ ਕੁੱਟਮਾਰ ਕੀਤੀ, ਉਹਨਾਂ ਦੇ ਬੇਟੇ ਨਾਲ ਕੁੱਟਮਾਰ ਕੀਤੀ ਗਈ। ਹੁਣ ਫਰੀਦਕੋਟ ਦੇ ਵਿੱਚ ਜੋ ਸਰਵਿੰਗ ਫੌਜ ਦੇ ਜਵਾਨ ਨੇ, ਦੋ ਜਵਾਨ ਦੱਸੇ ਜਾ ਰਹੇ ਨੇ, ਇੱਕ ਜਵਾਨ ਪੰਜਾਬ ਦਾ, ਇੱਕ ਹਰਿਆਣਾ ਦਾ, ਤਾਂ ਉਹਨਾਂ ਤੇ ਇੱਕ ਹਮਲਾਵਰ ਦੇ ਵੱਲੋਂ, ਇੱਕ ਬਦਮਾਸ਼ ਦੇ ਵੱਲੋਂ ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ ਨੇ, ਫਾਇਰਿੰਗ ਕੀਤੀ ਜਾਂਦੀ ਹੈ, ਗੱਡੀ ਦੀ ਚਾਬੀ ਕੱਢੀ ਜਾਂਦੀ ਹੈ ਤੇ ਉਸ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਜਾਂਦਾ। ਹੁਣ ਵੱਡਾ ਸਵਾਲ ਹੈ ਕਿ ਆਖਰਕਾਰ ਪੁਲਿਸ ਕਦੋਂ ਤੱਕ ਉਸ ਬਦਮਾਸ਼ ਤੱਕ, ਹਮਲਾਵਰ ਤੱਕ ਪਹੁੰਚੇਗੀ, ਕਦੋਂ ਤੱਕ ਹਮਲਾਵਰ ਪੁਲਿਸ ਦੀ ਗ੍ਰਿਫਤ ਵਿੱਚ ਆਵੇਗਾ, ਆਖਰਕਾਰ ਉਹ ਕੌਣ ਹੈ, ਕੀ ਉਹਦਾ ਕੋਈ ਕ੍ਰਿਮੀਨਲ ਵੱਡਾ ਰਿਕਾਰਡ ਹੈ, ਆਖਰਕਾਰ ਕੀ ਕਿਸੇ ਗੈਂਗ ਦੇ ਨਾਲ ਜੁੜਿਆ ਹੋਇਆ? ਬਹੁਤ ਤਰੀਕੇ ਦੇ ਨਾਲ ਜਾਂਚ ਦੇ ਨਾਲ ਜੁੜੇ ਹੋਏ ਇਹ ਸਵਾਲ ਨੇ, ਇਹ ਜਾਂਚ ਤੋਂ ਬਾਅਦ ਚ ਸਪਸ਼ਟ ਹੋਵੇਗਾ। ਹਾਲਾਂਕਿ News18 Punjab ਤੇ ਐਸਪੀਡੀ ਜਸਮੀਤ ਸਿੰਘ ਸਾਡੇ ਨਾਲ ਜੁੜੇ, ਉਹਨਾਂ ਦੇ ਵੱਲੋਂ ਇਸ ਗੱਲ ਦਾ ਭਰੋਸਾ ਦਿੱਤਾ ਗਿਆ ਕਿ ਕਈ ਲੀਡਸ ਪੁਲਿਸ ਨੂੰ ਮਿਲੀਆਂ ਨੇ ਤੇ ਜਲਦ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਪਰ ਦੋ ਤਸਵੀਰਾਂ ਅਸੀਂ ਤੁਹਾਨੂੰ ਇਸ ਕਰਕੇ ਵਿਖਾ ਰਹੇ ਹਾਂ ਕਿਉਂਕਿ ਪਹਿਲਾਂ 13-14 ਮਾਰਚ ਦੀ ਰਾਤ ਨੂੰ ਜਿਸ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ ਇੱਕ ਢਾਬੇ ਦੇ ਬਾਹਰ ਕਰਨਲ ਬਾਠ ਤੇ ਉਹਨਾਂ ਦੇ ਬੇਟੇ ਨਾਲ ਕੁੱਟਮਾਰ ਕੀਤੀ ਗਈ, ਤੇ ਹੁਣ ਦੋ ਫੌਜੀ ਜਵਾਨਾਂ ਤੇ ਫਰੀਦਕੋਟ ਦੇ ਵਿੱਚ, ਫਰੀਦਕੋਟ ਦੇ ਪਿੰਡ ਬੇਗੂਵਾਲਾ ਦੇ ਵਿੱਚ ਸ਼ਰੇਆਮ ਇੱਕ ਹਮਲਾਵਰ ਦੇ ਵੱਲੋਂ, ਬਦਮਾਸ਼ ਦੇ ਵੱਲੋਂ ਫਾਇਰਿੰਗ ਕੀਤੀ ਗਈ ਤੇ ਗੋਲੀਆਂ ਚਲਾ ਕੇ ਮੌਕੇ ਤੋਂ ਫਰਾਰ ਹੋ ਗਿਆ।